ਪੰਜਾਬ ਚੋ ਸਮੀ ਵਟਾ ਇਨਕਾਊਂਟਰ ਹੋਇਆ ਜਦ ਗੁਰਾਇਆ ਥਾਣਾ ਖੇਤਰ ਵਿੱਚ ਪੁਲਿਸ ਅਤੇ ਇੱਕ ਗੈਂਗਸਟਰ ਵਿਚਾਰੇ ਮੁਕਾਬਲਾ ਹੋਇਆ ਮਿਲੀ ਜਾਣਕਾਰੀ ਅਨੁਸਾਰ ਗੁਰਪ੍ਰੀਤ ਸਿੰਘ ਉਰਫ ਗੋਪੀ ਤੇ ਨਸ਼ਾ ਤਸਕਬਿਸਮੇਤ ਲੜਾਈ ਝਗੜੇ ਦੇ 5 ਦੇ ਕਰੀਬ ਮਾਮਲੇ ਦਰਜ ਨੇ ਔਰ ਕਈ ਮੁਕੱਦਮਿਆਂ ਵਿੱਚ ਪਗੋੜਾ ਵੀ ਚੱਲ ਰਿਹਾ ਹੈ ਪੁਲਿਸ ਨੇ ਉਸ ਨੂੰ ਨਾਕਾਬੰਦੀ ਦੌਰਾਨ ਰੋਕਣ ਦੀ ਕੋਸ਼ਿਸ਼ ਕੀਤੀ ਜਿਸ ਤਰ੍ਹਾਂ ਉਸਨੇ ਪੁਲਿਸ ਤੇ ਫਾਇਰ ਕੀਤੇ ਪੁਲਿਸ ਵਾਲੋ ਕੀਤੀ ਗਈ ਜਵਾਬੀ ਫਾਇਰ ਵਿੱਚ ਉਸ ਦੀ ਲੱਤ ਵਿੱਚ ਗੋਲੀ ਲੱਗ ਗਈ ਅਤੇ ਗੋਪੀ ਨੂੰ ਸਬ ਤਾਲ ਦਾ ਘਰ ਵਾਇਕਿਆ ਪੁਲਿਸ ਨੇ ਹਰਪੀਤੋ ਇੱਕ ਕਾਰ ਇੱਕ ਬੱਤੀ ਬੋਲ ਤੇ ਪਿਸਤਲ ਸਮੇਤ ਦੋ ਰੋਂਦ ਬਰਾਮਦ ਕੀਤੇ ਹਨ ਅੱਜ 24 ਜਿਹੜਾ ਹੈਗਾ ਨਵੰਬਰ ਦੇ 20 ਨੂੰ ਆਪਣਾ ਜਿਹੜਾ ਹੈਗਾ ਸਾਡੇ ਬੱਸ ਸਟੈਂਡ ਗੁਰਾਇਆਂ ਦੇ ਉੱਪਰ ਸਾਡੇ ਚੌਕੀ ਇਨਚਾਰਜ ਧਨੇਤਾ ਤੇ ਸਾਡੇ ਦਸਾਂਝ ਕਲਾ ਏਐਸਈ ਸੁਖਵਿੰਦਰ ਪਾਲ ਤੇ ਜੰਗ ਬਹਾਦਰ ਏਐਸਈ ਇਹ ਮੌਜੂਦ ਸੀ ਇਹਨਾਂ ਦੇ ਪਾਸ ਇੱਕ ਸੀਕ੍ਰੇਟ ਇਨਫੋਰਮੇਸ਼ਨ ਆਉਂਦੀ ਹੈ ਕਿ ਇੱਕ ਗੁਰਪ੍ਰੀਤ ਸਿੰਘ ਗੋਪੀਨਾਥ ਦਾ ਜਿਹੜਾ ਸ਼ਖਸ ਹੈਗਾ ਜੋ ਕ੍ਰਿਮੀਨਲ ਹੈ ਹਾਰਡ ਕੋਰ ਕ੍ਰਿਮੀਨਲ ਹੈ ਐਂਡ ਕਈ ਕੇਸਾਂ ਦੇ ਵਿੱਚ ਵਾਂਟਡ ਹੈ ਜਿਹਦੇ ਵਿੱਚ ਲੁੱਟਖੋਹਾਂ ਦੇ ਆਰਮਜ਼ੈਕਟਰ ਦੇ ਤੇ ਐਂਡਪੀਐਸ ਦੇ ਪੁਰਾਣੇ ਮੁਕਾਦਮੇ ਜਿਹਦੇ ਤੇ ਦਰਜ ਨੇ ਤੇ ਦੋ ਕੇਸਾਂ ਦੇ ਵਿੱਚ ਉਹ ਪਕੜਾ ਵੀ ਆ ਤਾਂ ਉਹ ਏਰੀਆ ਦੇ ਵਿੱਚ ਇੱਕ ਕਾਲਟੋ ਗੱਡੀ ਦੇ ਵਿੱਚ ਜਿਹੜਾ ਜਿਸ ਦੇ ਪਾਸ ਨਜਾਇਜ਼ ਹਥਿਆਰ ਵੀ ਆ ਤੇ ਘੁੰਮ ਰਿਹਾ ਇਹ ਇਨਫਰਮੇਸ਼ਨ ਜਿਹੜੀ ਹੈਗੀ ਸਾਡੇ ਸਾਡੀ ਟੀਮ ਵੱਲੋਂ ਜਿਹੜੀ ਹੈਗੀ ਸਾਡੇ ਇੰਸਪੈਕਟਰ ਐਸਐਚਓ ਸਿਕੰਦਰ ਸਿੰਘ ਵਿਰਕਰ ਐਸਐਚਓ ਗਰਾਇਆ ਨਾਲ ਇਸ ਪਾਰਟੀ ਵੱਲੋਂ ਸ਼ੇਅਰ ਕੀਤੀ ਗਈ ਐਂਡ ਅੱਗੇ ਫਰਦਰ ਇਨਫੋਰਮੇਸ਼ਨ ਜਿਹੜੀ ਹੈਗੀ ਆ ਸਾਡੇ ਡੀਐਸਪੀ ਫਲੋਰ ਮਿਸਟਰ ਸਰਵਨ ਸਿੰਘ ਬੱਲ ਤੇ ਐਸਪੀ ਡਿਟੈਕਟਿਵ ਮਿਸਟਰ ਸਰਪਜੀਤ ਰਾਏ ਇਹਨਾਂ ਨਾਲ ਸ਼ੇਅਰ ਕੀਤੀ ਗਈ ਜੇ ਉਹ ਇਹਨਾਂ ਸੀਨੀਅਰ ਅਫੀਸਰਜ਼ ਨੇ ਆਪਣੀ ਜਿਹੜੀ ਜੇਰ ਨਿਗਰਾਨੀ ਹੈ ਸਾਰੇ ਇਹਨੂੰ ਫੜਨ ਵਾਸਤੇ ਐਪਰੀਹੈਂਡ ਕਰਨ ਲਈ ਸਾਰੇ ਆਪਰੇਸ਼ਨ ਨੂੰ ਚੈੱਕ ਆਊਟ ਕੀਤਾ ਐਂਡ ਏਰੀਆ ਦੇ ਵਿੱਚ ਵੱਖ-ਵੱਖ ਟੀਮਾਂ ਬਣਾ ਕੇ ਭੇਜੀਆਂ ਗਈਆਂ ਐਂਡ ਜਿਹੜੀ ਇੱਕ ਕਮਾਲਪੁਰ ਰੋਡ ਦੇ ਉੱਪਰ ਨਾਕਾ ਬੰਦੀ ਕੀਤੀ ਸੀ ਉੱਥੇ ਕਰੀਬ 7:30 AM ਦੇ ਜਿਹੜੀ ਹੈਗੀ ਇੱਕ ਗੱਡੀ ਜਿਹੜੀ ਹੈਗੀ ਆਲਟੋ ਗੱਡੀ ਆਉਂਦੀ ਦਿਖਾਈ ਦਿੱਤੀ ਜਿਸ ਦੇ ਵਿੱਚ ਇਹ ਸ਼ਖਸ ਜਿਹੜਾ ਜਿਸ ਦੀ ਇਨਫਾਰਮੇਸ਼ਨ ਹੋਣ ਦਾ ਸ਼ੱਕ ਹੋਇਆ ਤਾਂ ਜਿਸ ਨੂੰ ਰੁਕਣ ਦੇ ਇਸ਼ਾਰਾ ਕੀਤਾ ਤਾਂ ਜਦੋਂ ਪੁਲਿਸ ਪਾਰਟੀ ਅੱਗੇ ਖੜੀ ਸੀ ਉਹਨੂੰ ਦੇਖ ਕੇ ਇਹਦੀ ਗੱਡੀ ਮੋੜਨ ਲੱਗਿਆ ਤਾਂ ਗੱਡੀ ਇਹਦੀ ਖਤਾਨਾ ਦੇ ਵਿੱਚ ਜਿਹੜੀ ਹੈਗੀ ਉਤਰ ਜਾਂਦੀ ਆ ਜਿਸ ਤੋਂ ਇਹ ਸ਼ਖਸ ਜਿਹੜਾ ਹੈਗਾ ਉੱਤਰ ਕੇ ਖੇਤਾ ਵੱਲ ਨੂੰ ਭੱਜਿਆ ਤੇ ਭੱਜਦੇ ਹੋਏ ਨੇ ਪੁਲਿਸ ਪਾਰਟੀ ਦੇ ਉੱਪਰ ਜਾਨੋਂ ਮਾਰ ਦੇਣ ਦੀ ਨੀਅਤ ਨਾਲ ਜਿਹੜੀ ਹੈਗੀ ਫਾਇਰਿੰਗ ਸ਼ੁਰੂ ਕੀਤੀ ਜੋ ਇਸ ਵੇਲੇ ਦੋ ਫਾਇਰ ਕੀਤੇ ਗਏ ਜੋ ਪੁਲਿਸ ਪਾਰਟੀ ਦੀ ਜਿਹੜੀ ਸਾਡੀ ਸਰਕਾਰੀ ਗੱਡੀ ਸੀ ਇੱਥੇ ਮੌਜੂਦ ਉਹਦੇ ਵਿੱਚ ਜਿਹੜਾ ਲੱਗੇ ਐਂਡ ਪੁਲਿਸ ਪਾਰਟੀ ਵੱਲੋਂ ਜਿਹੜਾ ਕਿ ਆਪਣੀ ਬਚਾਅ ਦੀ ਖਾਤਰ ਪ੍ਰਾਈਵੇਟ ਡਿਫੈਂਸ ਦੇ ਵਿੱਚ ਜਦੋਂ ਇਹਦੀ ਫਾਇਰਿੰਗ ਕੀਤੀ ਤਾਂ ਜੋ ਉਹਦੀ ਗੁਰਪ੍ਰੀਤ ਸਿੰਘ ਗੋਪੀਨਾਥ ਦਾ ਸ਼ਖਸ ਜੋ ਪਕੌੜਾ ਸੀ ਉਹਦੇ ਖਬੀ ਲੱਤ ਦੇ ਵਿੱਚ ਜਿਹੜੇ ਹੈਗੇ ਗੋਡੇ ਤੋਂ ਥੱਲੇ ਜਿਹੜੀ ਹੈਗੀ ਇੰਜਰੀ ਹੋਈ ਆ ਉਹਨੂੰ ਜਿਹੜੀ ਹੈਗੀ ਬੁਲੇਟ ਇੰਜਰੀ ਹੋਈ ਆ ਉਹਨੂੰ ਹਸਪਿਟਲਾਈਜ਼ ਜਿਹੜਾ ਕੀਤਾ ਗਿਆ ਇਹ ਜਿਹੜਾ ਮੋਡਲੀ ਦਰਿਆਸਤ ਤੋਂ ਇਹ ਪਤਾ ਚੱਲਿਆ ਕਿ ਸੋਨੂ ਖੱਤਰੀ ਗੈਂਗ ਦਾ ਐਸੋਸੀਏਟ ਹੈਗਾ ਸੀ ਤੇ ਜਿਸ ਦੇ ਉੱਪਰ 399 402 ਪ੍ਰੈਪਰੇਸ਼ਨ ਆਫ ਅ ਡਕਾਈਟੀ ਆਰਮਜ਼ ਐਕਟ ਐਂਡ ਡੀਪੀਐਸ ਐਕਟ ਤੇ ਹੋਰ ਜਿਹੜੀਆਂ ਹੈਗੇ ਲੜਾਈ ਝਗੜੇ ਦੇ ਜਿਹੜੇ ਹੈਗੇ ਨੇ ਮੁਕਦਮੇ ਦਰਸੀ ਦੇ ਦੋ ਕੇਸਾਂ ਦੇ ਵਿੱਚ ਜਿਹੜਾ ਹੈਗਾ ਇਹ ਪਕੌੜਾ ਚੱਲਿਆ ਮਣ ਜੋਕੀਦਾਲ ਤੋਂ ਇਹਨੂੰ ਪੀਓ ਕਰਾਰ ਦਿੱਤਾ ਹੋਇਆ ਸੀ ਕੋਈ ਸਾਥੀ ਬੰਦੇ ਵੀ ਨਾਲ ਕੋਈ ਹੈਗੇ ਸੀ ਕਿਹੜਾ ਇਹਦੇ ਨਹੀਂ ਜਦੋਂ ਇਹ ਐਪਰੀਹੈਂਡ ਕੀਤਾ ਇਕੱਲਾ ਹੀ ਸੀ ਹੁਣ ਕਿਤੇ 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 ਰਿਹਾ ਪਕੌੜਾ ਹੋਣ ਤੋਂ ਬਾਅਦ ਜਿਹੜਾ ਹੈਗਾ ਕਿੱਥੇ ਕਿੱਥੇ ਵਿਚਰਦਾ ਰਿਹਾ ਉਹ ਸਾਰੇ ਜਿਹੜੀ ਹੈਗੀ ਹੁਣ ਡਿਟੇਲ ਦੇ ਵਿੱਚ ਇਹਦੀ ਜਦੋਂ ਇਹਨੂੰ ਅਸੀਂ ਇਹਦੀ ਰੈਸਟ ਪਾ ਕੇ ਪੁਲਿਸ ਰਿਮਾਂਡ ਦੇ ਉੱਪਰ ਇਹਦੀ ਇਹਨੂੰ ਜਿਹੜਾ ਪੁਲਿਸ ਰਿਮਾਂਡ ਹਾਸਲ ਕਰਕੇ ਇਹਦੀ ਪੁੱਛਗਿੱਛ ਜਿਹੜੀ ਅਮਲ ਚ ਲਿਆਂਦੀ ਜਾਏਗੀ ਤਾਂ ਫੇਰ ਤੁਹਾਨੂੰ ਜਿਹੜੇ ਆ ਕੇ ਅਸੀਂ ਅਗਲੀ ਕੋਈ ਵੈਪਨ ਕਿੰਨੇ ਕੋਈ ਬਰਾਮਦ ਹੋਇਆ ਜਿਹੜੇ ਮੌਕੇ ਤੇ ਮੌਕੇ ਤੇ ਇੱਕ 32 ਬੋਲ ਦਾ ਜਿਹੜਾ ਪਿਸਟਲ ਹੈਗਾ ਜਿਸ ਦੇ ਉੱਪਰ ਮੇਡ ਇਨ ਇਟਲੀ ਲਿਖਿਆ ਹੋਇਆ ਸੀ ਅੰਗਰੇਜ਼ੀ ਵਿੱਚ ਕੀਤਾ ਹੋਇਆ ਐਂਡ ਪਲੱਸ ਦੋ ਲਾਈਵ ਕਾਰਟਿਜਸ ਐਂਡ ਦੋ ਐਮਟੀ ਜਿਹੜੇ ਸ਼ੈਲ ਨੇ ਉਹ ਰਿਕਵਰ ਹੋਏ ਨੇ ਐਂਡ ਪਲੱਸ ਇੱਕ ਹਲਟੋ ਗੱਡੀ ਜਿਹੜੀ ਹੈਗੀ ਉਹ ਰਿਕਵਰ ਹੋਈ ਆ ਅਤੇ ਜਿਹੜਾ ਦੋਸ਼ੀ ਹੈਗਾ ਇਹਨੂੰ ਅਸੀਂ ਇੱਕ ਵਾਰਾ ਹਸਪੀਟਲਾਈਜ਼ ਕੀਤਾ ਉਸ ਤੋਂ ਬਾਅਦ ਜਦੋਂ ਇਹਨੂੰ ਡਿਸਚਾਰਜ ਕੀਤਾ ਜਾਏਗਾ ਅਗਲੀ ਪੁਛਕਿਚ ਜਿਹੜੀ ਹੈਗੀ ਇਹਦੀ ਕਰਕੇ ਕਾਰਵਾਈ ਅਮਰ ਜ਼ਿਲ੍ਹਿਆਂ ਦੀ ਜਾਏਗੀ ਸੰਗੱਡੀ ਕੀ ਦੀ ਜੀ ਉਹ ਲੱਗਾ ਕੁਝ ਸਾਹਮਣੇ ਆ ਗੱਡੀ ਹਲੇ ਤੱਕ ਅਫੀਸਰਸ ਨੇ ਮੈਨੂੰ ਬਰੀਫ ਕੀਤਾ ਕਿ ਗੱਡੀ ਇਸ ਦੇ ਗੁਰਪ੍ਰੀਤ ਸਿੰਘ ਓਪੀ ਦੇ ਨਾਮ ਤੇ ਸਦੇ ਦਾ ਇਹ ਪਿਸਟਲ ਵਗੈਰਾ ਹੈਗਾ ਉਹ ਵੀ ਕੁਝ ਪ੍ਰਸਾਰ ਲੱਗਾ ਜੀ ਕਿੱਥੋਂ ਆ ਪਿਸਟਲ ਜਿਹੜਾ ਐਲੀਸਟ ਵਾਪਾਂ ਐਲੀਗਲ ਲੈ ਕੇ ਨੇ ਜਿਹੜੇ ਆ ਕਿ ਨੇ ਐਲੀਗਲ ਹੀ ਆ ਉਹ ਤਾਂ ਅੱਗੇ ਦੇਖਾਂਗੇ ਕਿ ਕਿ ਦੀ ਪੁੱਛ ਗੇ ਚ ਕਿ ਕਿੱਥੋਂ ਲੈ ਕੇ ਆ ਸੀ ਕਿੰਨੇ ਦਾ ਲੈ ਕੇ ਆ ਸੀ ਤਾਂ ਕਿੱਥੇ ਕਿੱਥੇ ਕਿਹੜੇ ਕਿਹੜੇ ਕ੍ਰਾਈਮ ਦੇ ਵਿੱਚ ਇਹਨੇ ਇਸ ਪਿਸਟਲ ਨੂੰ ਯੂਜ਼ ਕੀਤਾ ਜਾਂ ਹੋਰ ਕਿਹੜੇ ਕਿਹੜੇ ਇਹਦੇ ਐਸੋਸੀਏਟ ਰਹੇ ਨੇ ਕਿੱਥੇ ਕਿ ਕੌਣ ਕੌਣ ਇਹਨੂੰ ਹਾਰਬਰ ਕਰਦ ਰਿਹਾ ਉਹ ਸਾਰਿਆਂ ਦੇ ਉੱਪਰ ਜਿਹੜੀ ਹੈਗੀ ਆ ਕਾਰਵਾਈ ਕੀਤੀ ਜਾਏਗੀ